ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ Munish Ahmedgarh ਤੋਂ। ਜਿੱਦਾਂ ਸਾਡੀ ਇੱਕ ਭੈਣਾਂ ਤੇ ਭਰਾਵਾਂ ਨੂੰ ਪਤਾ, ਸੇਲ ਚੱਲ ਰਹੀ ਹੈ 25 ਤੋਂ 31 ਦਸੰਬਰ ਦੇ ਵਿੱਚ। ਉਸ ਦੇ ਵਿੱਚ ਅਸੀਂ ਰੋਜ਼ ਕੁਛ ਨਾ ਕੁਛ ਨਵਾਂ ਅਸੀਂ ਐਡ ਔਨ ਕਰ ਰਹੇ ਹਾਂ, ਰੋਜ਼ ਨਵੀਂ ਆਈਟਮਾਂ ਲੈ ਕੇ ਆ ਰਹੇ ਹਾਂ, ਭੈਣਾਂ ਤੇ ਭਰਾਵਾਂ ਦਾ ਫਾਇਦਾ ਕਰ ਰਹੇ ਹਾਂ। ਅੱਜ ਅਸੀਂ ਲੈ ਕੇ ਆਏ ਇੱਕ ਬੱਚਿਆਂ ਲਈ, ਤੁਸੀਂ ਦੇਖ ਰਹੇ ਹੋ, ਬੱਚਿਆਂ ਵਾਲਾ ਬਲੇਜ਼ਰ ਲੈ ਕੇ ਆਏ, ਕਾਰਗੋ ਸਟਾਈਲ ਪਾਕਟ ਦੇਖੋ, ਫੋਰ ਪਾਕਟ ਦੇ ਵਿੱਚ ਆ। ਇਹ 9 ਸਾਲ ਤੋਂ ਲੈ ਕੇ 12 ਸਾਲ ਦੇ ਬੱਚੇ ਤੱਕ ਦਾ ਵਾ। ਦੇਖੋ, ਪਿਓਰ ਗਰਮ ਦੇ ਵਿੱਚ ਹੈ ਸਾਰਾ ਇਹ। ਜਿਹੜਾ ਇਸ ਦਾ ਰੇਟ ਆ, ਤੁਹਾਨੂੰ ਅਸੀਂ ਬਹੁਤ ਹੀ ਜਾਇਜ਼ ਦਵਾਂਗੇ, ਬਹੁਤ ਹੀ ਜਾਇਜ਼, ਪੂਰੀ ਮਾਰਕੀਟ ਦੀ ਗਰੰਟੀ। ਦੇਖੋ, ਦੇਖ ਰਹੇ ਹੋ ਤੁਸੀਂ, 30 ਤੋਂ ਲੈ ਕੇ 34 ਸਾਈਜ਼ ਮੰਨੋ ਤੁਸੀਂ। ਦੇਖੋ, ਪਿਓਰ ਗਰਮ ਦੇ ਵਿੱਚ ਆ। ਜਿਹੜਾ ਇਹਦਾ ਰੇਟ ਆ, ਸਿਰਫ ਐਂਡ ਸਿਰਫ 400 ਰੁਪਏ ਰੇਟ ਦੇਣ ਜਾ ਰਹੇ ਆ, ਸਿਰਫ 400 ਰੁਪਏ ਰੇਟ ਦਾ। ਪੂਰੀ ਰੇਟ ਦੀ ਗਰੰਟੀ ਹੋਏਗੀ। ਇਸ ਨੂੰ ਖਰੀਦਣ ਲਈ ਜਲਦੀ ਤੋਂ ਜਲਦੀ ਸ਼ਾਪ ਤੇ ਵਿਜ਼ਿਟ ਕਰੋ ਜਾਂ ਤੁਸੀਂ ਆਨਲਾਈਨ ਵੀ ਆਰਡਰ ਕਰ ਸਕਦੇ ਹੋ। ਸਾਡਾ WhatsApp number 9781377000। ਦੇਖੋ ਤੁਸੀਂ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ ਇਸ ਦੇ ਵਿੱਚ। ਹੋਰ ਵੀ ਬਹੁਤ ਆਈਟਮਾਂ ਨੇਗੀਆਂ। ਤੁਸੀਂ ਉਹਨਾਂ ਨੂੰ ਖਰੀਦਣ ਲਈ ਸਾਡੀ ਜਲਦੀ ਜਲਦੀ ਸ਼ਾਪ ਤੇ ਵਿਜ਼ਿਟ ਕਰੋ ਜਾਂ ਸਾਡੇ WhatsApp number ਤੇ ਜਲਦੀ ਜਲਦੀ ਮੈਸੇਜ ਕਰੋ। ਜਿਹੜਾ 400 ਰੁਪਏ ਤੁਹਾਨੂੰ ਦੇ ਰਹੇ ਆ, ਇਸ ਰੇਟ ਦੇ ਵਿੱਚ ਤੁਹਾਨੂੰ ਵੀ ਪਤਾ ਅੱਜ ਕੱਲ੍ਹ ਸ਼ਰਟ ਵੀ ਨਹੀਂ ਆਉਂਦੀ ਹੈਗੀ, ਜਿਸ ਵਿੱਚ ਤੁਹਾਨੂੰ ਕਿਸੇ ਬਲੇਜ਼ਰ ਦੇ ਰਹੇ ਆ। ਤੁਸੀਂ ਖਰੀਦਣ ਲਈ ਜਲਦੀ ਸਾਡੀ ਸ਼ਾਪ ਤੇ ਵਿਜ਼ਿਟ ਕਰੋ ਔਰ ਵੱਧ ਤੋਂ ਵੱਧ ਸਾਡੇ ਪੇਜ ਨੂੰ ਫੋਲੋ ਕਰੋ, ਕਿਉਂਕਿ ਰੋਜ਼ ਅਸੀਂ ਕੁਛ ਨਾ ਕੁਛ ਨਵਾਂ ਲੈ ਕੇ ਆ ਰਹੇ ਹਾਂ। ਔਰ ਅਸੀਂ ਨੈਕਸਟ ਭਰਾਵਾਂ ਵਾਸਤੇ ਵੀ ਅਸੀਂ ਬਹੁਤ ਇੱਕ ਵਧੀਆ ਚੀਜ਼ ਲੈ ਕੇ ਆਵਾਂਗੇ। ਸਵੈਟ ਸ਼ਰਟ ਲੈ ਕੇ ਆ ਰਹੇ ਹਾਂ ਅਸੀਂ ਪੂਰੀ ਫੁੱਲ ਹੈਵੀ ਦੇ ਵਿੱਚ। ਧੰਨਵਾਦ ਦੋਸਤੋ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।